Sirjana T V ਦੇ ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ। ਇਸ ਵੇਲੇ Jibhi ਦੇ ਵਿੱਚ ਅਸੀਂ ਘੁੰਮਦੇ ਘੁਮਾਉਂਦੇ ਪਹੁੰਚੇ ਹਾਂ। ਕੁਲੀ ਕਤਾਂਦੀ ਲੋਕਲ ਨਾਮ ਹੈ। ਜਿਹੜੇ ਟੂਰਿਸਟ ਨੇ ਉਹ ਇਸ ਨੂੰ Mini Thailand ਦੇ ਨਾਮ ਨਾਲ ਜਾਣਦੇ ਨੇ, ਪ੍ਰਚਾਰਿਆ ਜਾਂਦਾ, ਕਿਹਾ ਜਾਂਦਾ। ਪਰ ਐਂਟਰੀ ਦੇ ਉੱਤੇ ਕਿਹਾ ਗਿਆ, "Don't call me Mini Thailand", ਮੈਨੂੰ Mini Thailand ਨਾ ਕਹੋ, ਕਿਉਂਕਿ ਮੇਰੀ Jibhi ਦੀ ਲੈਗੇਸੀ ਹੈ, Jibhi ਦੀ ਬਹੁਤ ਵੱਡੀ ਵਿਰਾਸਤ ਹੈਗੀ ਆ, ਪਹਾੜਾਂ ਦੀ ਵਿਰਾਸਤ ਆ, ਮੇਰੀ ਖੂਬਸੂਰਤੀ ਦੀ ਵਿਰਾਸਤ ਆ। ਥਾਈਲੈਂਡ ਨਾਲ ਪਤਾ ਨਹੀਂ ਮੇਰੀ ਕਿਉਂ ਤੁਲਨਾ ਕਰਨ ਲੱਗ ਪਏ। ਮੈਂ ਕਿਸੇ ਵੀ ਤਰੀਕੇ 'ਚ ਥਾਈਲੈਂਡ ਨਹੀਂ, ਮੈਂ ਆਪਣੇ ਆਪ ਦੇ ਵਿੱਚ ਖੂਬਸੂਰਤ ਹਾਂ। ਖੂਬਸੂਰਤ ਪਾਣੀ ਦਾ ਦਰਿਆ ਜਿਹੜਾ ਹੈ ਪਹਾੜਾਂ ਚੋਂ ਨਿਕਲਦਾ ਹੋਇਆ ਵਗ ਰਿਹਾ। ਇਹ ਜਿਹੜੇ ਦੋ ਪਰਬਤ ਇਸ ਰੂਪ ਦੇ ਵਿੱਚ ਜੁੜੇ ਹੋਏ ਨੇ, ਇਹ ਥਾਈਲੈਂਡ ਦੇ ਕਿਸੇ ਨਾ ਕਿਸੇ ਤਰੀਕੇ ਨਾਲ ਫੁਕਟ ਜੋ ਆਈਲੈਂਡ ਹੈ ਉਹਦੀ ਰਿਜ਼ੈਂਬਲੈਂਸ ਸਾਨੂੰ ਥੋੜੀ ਬਹੁਤੀ ਦਿੰਦੇ ਨੇ। ਇਸ ਕਰਕੇ ਇਸ ਦਾ ਨਾਮ ਪੈ ਗਿਆ। ਅਸੀਂ ਸਾਡੇ ਟੈਕਸੀ ਡਰਾਈਵਰ ਤੋਂ ਹੀ ਪੁੱਛਿਆ ਕਿ ਕੋਈ ਕਹਿੰਦੇ ਬਹੁਤੇ ਬੰਦੇ ਕੋਈ ਸਾਰਥਕ ਜਵਾਬ ਨਹੀਂ ਦੇ ਸਕੇ, ਸਿਰਫ ਕਹਿਣ ਲੱਗ ਪਏ, ਇਸੇ ਕਰਕੇ ਇੱਥੇ ਲਿਖਣਾ ਪਿਆ। ਪਰ ਕੁੱਲ ਮਿਲਾ ਕੇ ਨਜ਼ਾਰਾ ਬੜਾ ਖੂਬਸੂਰਤ ਆ। ਜਦੋਂ ਮੈਂ ਇਹਦੇ ਵਿੱਚੋਂ ਬਾਹਰ ਆ ਕੇ ਇਧਰਲੇ ਪਾਸੇ ਦੇਖਦਾ, ਸੋਹਣੇ ਪਹਾੜ ਨੇ, ਆਲੇ ਦੁਆਲੇ ਦਰਖਤ ਨੇ ਔਰ ਟਰੈਕਿੰਗ ਜਿਹੜੀ ਹੈ ਬੜੀ ਖੂਬਸੂਰਤ ਆ। ਔਰ ਕਮਾਲ ਇਹ ਆ, ਇੱਕ ਦੋਸਤ ਇੱਥੇ ਅ, ਅੱਗੇ ਲੈ ਕੇ ਆਇਓ ਜੀ, ਇੱਕ ਖੂੰਜੇ ਦੇ ਵਿੱਚ ਇਹ ਦੋਸਤ। ਅ, ਆਪ क्या बनाते हो, क्या कर रहे हो यहाँ से?
चाय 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 कॉफी मैगी बना रहे।
अच्छा, चाय कॉफी मैगी बनाते हो यहाँ?
यस।
कितना टूरिस्ट आ जाता है यहाँ?
बहुत दूर सर।
बहुत टूरिस्ट आ रहा है।
जी सर।
अ, ये मिनी आइलैंड थाईलैंड को कहने लगे इसे?
Mini Thailand इस बात तो सर जी आपके सामने जो है, जो दोस्तों आपस में मिले है ना सर।
हाँ हाँ।
और अच्छा थोड़ा बीच में पानी भी है।
बीच में पानी और थाईलैंड बोलने लग पड़े।
मतलब वैसे वो थाईलैंड बोलने लग पड़े नहीं, मतलब थाईलैंड में भी मिले मेरे ख्याल से ऐसे ऐसे आकृति की तरह आकृति की तरह
ये आप आ, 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 ओके। आपके कस्बे का नाम क्या है?
मेरे मतलब मिनी, सॉरी सर।
ये कस्बा है, इसका मूल नाम क्या है?
मूल नाम अ, अ, कुली कतांदिया सर।
कुली कतांदी है। तो आ, आप यहाँ मैगी वगैरह चाय वगैरह बनाते हो और अच्छी खासी कमाई हो जाती है हर रोज?
लोकल है। कमाई तो सर जी अब ये ऊपर ऊपर वाले पे सर जी।
ਓਕੇ ਓਕੇ ਸੋ ਦੇਖੋ, ਅਹ ਨਾਲ ਦੀ ਨਾਲ ਖਾਣ ਪੀਣ ਦਾ ਵੀ ਥੋੜੀ ਜਿਹੀ ਜਗ੍ਹਾ ਦੇ ਵਿੱਚ ਇਹਨਾਂ ਨੇ ਪ੍ਰਬੰਧ ਕੀਤਾ ਹੋਇਆ। ਟੂਰਿਸਟ ਇੱਥੇ ਆਉਂਦੇ ਨੇ, ਬੜਾ ਇੰਜੋਏ ਕਰਦੇ ਨੇ। ਅਹ ਚਾਰੇ ਪਾਸੇ ਥੋੜਾ ਜਿਹਾ ਟਰੈਕ ਕਰਕੇ ਤਿੰਨ ਚਾਰ ਸੌ ਮੀਟਰ ਤੁਹਾਨੂੰ ਨੀਚੇ ਆਉਣਾ ਪਵੇਗਾ ਔਰ ਉਸ ਤੋਂ ਬਾਅਦ ਤੁਹਾਨੂੰ ਇਹ ਟਰੈਕਿੰਗ ਕਰਦੇ ਹੋਏ ਉੱਤੇ ਜਾਣਾ ਪਵੇਗਾ। ਸੋ ਦੇਖੋ Mini Thailand ਦਾ ਨਜ਼ਾਰਾ ਮੇਰੇ ਨਾਲ, ਬੜਾ ਖੂਬਸੂਰਤ। ਅਹ ਪਰ ਇੱਕ ਗੱਲ ਯਾਦ ਜ਼ਰੂਰ ਰੱਖਣੀ ਜਦੋਂ ਅਸੀਂ ਇੱਥੇ ਆਵਾਂਗੇ, ਇਹ ਪੜ੍ਹਨਾ, स्वच्छता हमें अपनाना है, स्वर्ग से सुंदर देश बनाना है। ਸਾਡੇ ਕੋਲ ਚੀਜ਼ਾਂ ਬਹੁਤ ਨੇ, ਖੂਬਸੂਰਤੀ ਬਹੁਤ ਆ, ਪਰ ਅਸੀਂ ਥੋੜੀ ਜਿਹੀ ਬੇਪਰਵਾਹ ਹੋ ਜਾਂਦੇ ਆ, ਗੰਦਗੀ ਮੰਦਗੀ ਜਿੱਥੇ ਜੀ ਕਰਦਾ ਸਿੱਟੀ ਜਾਂਦੇ ਆ। ਇਸ ਗੱਲ ਪ੍ਰਤੀ ਸੁਚੇਤ ਹੋਈਏ। Cleanliness is next to godliness. ਸਫਾਈ ਪ੍ਰਮਾਤਮਾ ਤੋਂ ਅਗਲਾ ਜਿਹੜਾ ਹਿੱਸਾ ਮੰਨਿਆ ਜਾਂਦਾ, ਜਿੱਥੇ ਸਫਾਈ ਕਹਿੰਦੇ ਉੱਥੇ ਖੁਦਾਈ। ਸੋ ਸਫਾਈ ਰੱਖੀਏ, ਆਪਣੀਆਂ ਖੂਬਸੂਰਤ ਵਿਰਾਸਤਾਂ ਨੂੰ ਸਾਂਭੀਏ। ਬਹੁਤ ਬਹੁਤ ਧੰਨਵਾਦ।